Hi guys, good morning, welcome back to the channel. ਬਾਹਰ ਪਾਪਾ ਜੀ ਆਪਣਾ ਇੰਟਰੋ ਦੇਈ ਜਾਂਦੇ। ਗਾਇਸ, ਇੱਧਰ ਮੰਮਾ ਕੱਪੜੇ, Yes, ਕੱਪੜੇ ਪ੍ਰੈਸ ਕਰਨ ਚੱਲੇ ਆ ਤੇ ਮੈਂ ਇੰਟਰਲੌਕ ਮਾਰ ਕੇ ਦਊਂਗੀ ਨਾ ਮੰਮਾ ਤੁਹਾਨੂੰ।
Hello guys.
ਤੇ ਮੰਮਾ ਕਹਿੰਦੇ ਕਿ ਤੂੰ ਇੰਟਰਲੌਕ ਮਾਰ ਦੇ, ਮੈਂ ਪ੍ਰੈਸ ਕਰ ਦਿੰਦੀ ਆ। ਤੇ ਨਾ ਗਾਇਜ਼, ਇੱਧਰ ਨਾ ਦੁਕਾਨ 'ਚ ਠੰਡ ਬਹੁਤ ਆ ਸ਼ਟਰ ਦੇ ਕਰਕੇ, ਕਿਉਂਕਿ ਉੱਪਰੋਂ ਦੀ ਨਾ ਠੰਡੀ ਹਵਾ ਆਉਂਦੀ ਰਹਿੰਦੀ, ਉੱਪਰੋਂ ਦੀ ਆ ਜਿਹੜਾ ਓਪਨ ਆ। ਤੇ ਨੀਚੇ ਤਾਂ ਪਾਪਾ ਨੇ ਆ ਜੁਗਾੜ ਲਗਾ ਲਿਆ, ਤੇ ਹੁਣ ਪਾਪਾ ਉੱਤੇ ਨਾ ਚਾਦਰ ਉਹ ਕਰਨ ਲੱਗੇ ਆ, ਗੋਲ ਮੋਲ ਕਰਕੇ ਉੱਤੇ ਦਊਗੇ ਚਾਦਰ। ਪਾਪਾ ਚਲੋ ਲੱਗ ਜਾਓ।
Guys, ਮਾਸਟਰ ਜੀ ਜੁਗਾੜ ਲਾਉਂਦੇ, ਮੈਂ ਕਿਹਾ ਦੂਸਰਾ ਵੀ ਇਹਦਾ ਕੀ ਫਾਇਦਾ ਇੰਨਾ ਜੁਗਾੜ ਲਾਏ ਦਾ, ਕਿਉਂਕਿ ਹੋਰ 15 ਦਿਨਾਂ ਨੂੰ ਤੁਸੀਂ ਲਾ ਲਾ ਕੇ ਸਿੱਟਨੇ ਆ।
colour ਆ ਫੜੀ ਫੜੀ।
ਉਹ ਤਾਂ 15 ਦਿਨਾਂ ਬਾਅਦ ਦੀ ਗੱਲ ਆ ਨਾ, 15 ਦਿਨ ਪਹਿਲਾਂ ਤਾਂ ਠੰਡ ਹੀ ਆ। ਕਰੋ ਪਿਛਲੀ ਵਾਰ ਵੀ
ਇੱਕ ਮਿੰਟ, ਇਹਨੂੰ ਉਹ ਕਾਲਾ ਜਿਹਾ ਨਾ ਲੱਗ ਜਾਵੇ, ਕਾਲਾ ਗੂੜਾ ਰੰਗ ਕਰੋ ਥੋੜਾ ਜਿਹਾ।
ਆਪਾਂ ਕਿਹੜਾ ਯੂਜ਼ ਕਰੀਦਾ ਮੰਮਾ ਇਹ ਵਾਲੀ ਚਾਦਰ ਨੂੰ ਯੂਜ਼ ਹੀ ਨਹੀਂ ਕਰੀਦਾ ਆਪਾਂ।
ਨਹੀਂ, ਮੋਟੀ ਆ ਪੁੱਤ।
ਨਹੀਂ ਨਹੀਂ, ਆਪਾਂ ਏਦਾਂ ਕਰ।
ਤਾਂ ਹੀ
ਗਾਇਸ, ਮਾਸਟਰ ਜੀ ਜੁਗਾੜ ਕਰਨ ਲੱਗਿਆ ਹੁਣ।
ਮੰਮਾ ਇੱਥੇ ਹਵਾ ਆਉਂਦੀ ਰਹਿੰਦੀ, ਤਾਂ ਹੀ ਦੁਕਾਨ ਗਾਈਸ ਥੋੜੀ ਠੰਡੀ ਰਹਿੰਦੀ ਪਿਛਲੇ ਕਮਰੇ ਨਾਲੋਂ।
ਗਾਇਸ, ਸਾਡੀ ਦੁਕਾਨ ਤੇ ਸਾਡੇ ਘਰ ਵਿੱਚ ਇੰਨੀ ਜ਼ਿਆਦਾ ਠੰਡ ਆ ਨਾ।
ਧੁੱਪ ਤਾਂ ਕਿਉਂਕਿ ਕਿਤੇ ਆਉਂਦੀ ਨਹੀਂ ਹੈਗੀ, ਪਿਛਲੇ ਪਾਸੇ ਘਰ ਆ ਨਾ, ਤੇ ਫਿਰ ਉਹ ਕੀ ਕਹਿੰਦੇ ਹੁੰਦੇ ਆ, ਫਿਰ ਉਹਦਾ ਮਤਲਬ ਉਹਦਾ ਪਰਛਾਵਾਂ ਪੈਂਦਾ ਰਹਿੰਦਾ ਆ, ਧੁੱਪ ਨਹੀਂ ਨਿਕਲਦੀ, ਧੁੱਪ ਨਹੀਂ ਆਉਂਦੀ ਸਾਡੇ ਘਰ ਦੇ ਉੱਤੇ।
ਉਧਰ ਆ ਇਹ ਕਿੱਦਾਂ ਹਵਾ ਏਸੀ ਵਾਂਗੂ ਤਾਂ ਹਵਾ ਆਉਂਦੀ ਆ।
ਸਹੀ ਗੱਲ ਕਹੀ ਪਾਪਾ, ਕਹਿੰਦੇ ਏਸੀ ਵਾਂਗੂ ਤਾਂ ਹਵਾ ਆਉਂਦੀ ਪਈ ਆ, ਰੱਬ ਨੇ ਏਸੀ ਚਲਾਇਆ ਹੋਇਆ ਹੁਣ ਥੋੜੇ ਮਹੀਨਿਆਂ ਲਈ।
ਉਹ ਨਾ
ਤੁਸੀਂ ਬਲੂ ਵਾਲਾ ਲੈ ਲਓ। ਗਾਇਸ, ਮੰਮਾ ਕਹਿੰਦੇ ਕਿ ਮੈਂ ਕਿਹੜਾ ਟੇਬਲ ਲਾਉਂਗੀ ਪ੍ਰੈਸ ਕਰੂੰਗੀ, ਕਿਉਂਕਿ ਦੋ ਟੇਬਲ ਤਾਂ ਪਾਪਾ ਤੋਂ ਹੀ ਹੁੰਦੇ ਆ ਤੇ ਇੱਕ ਉੱਤੇ ਹੀਟਰ ਪਿਆ। ਮੈਂ ਕਿਹਾ ਮੰਮਾ ਤੁਸੀਂ ਬਲੂ ਵਾਲਾ ਲੈ ਲਓ ਕੰਮ ਕਰਨ ਲਈ, ਫਿਰ ਮੈਂ ਖੜੀ ਹੋ ਕੇ ਇੰਟਰਲੋਕ ਮਾਰ ਲੂੰਗੀ, ਕਿਉਂਕਿ ਤਿੰਨ ਤੋਂ ਜ਼ਿਆਦਾ ਮਤਲਬ ਟੇਬਲ ਹੈ ਨਹੀਂ।
ਉਹ ਲੈ ਲਾ ਫਿਰ।
ਪਾਪਾ ਮੋਰਿਓ ਕਰੋ, ਮੋਰਿਓ, ਹਾਂ ਇੱਧਰਲੀ ਸਾਈਡ ਤੇ ਵੀ
ਕਿੱਥੋਂ? ਇੱਥੋਂ? ਅੱਛਾ,
ਉਹ ਪਿੱਛੋਂ ਰਹਿ ਗਈ ਥੋੜੀ ਜਿਹੀ, ਉਹ ਪਿੱਛੋਂ।
ਕਿੱਥੋਂ?
ਗਾਇਸ ਦੇਖ ਲਓ, ਪਾਪਾ ਨੇ ਜੁਗਾੜ ਲਗਾ ਲਿਆ ਹੈ ਤੇ ਹੁਣ ਮਤਲਬ ਥੋੜਾ ਥੋੜਾ ਆਰਾਮ ਰਹੂਗਾ ਪਾਪਾ ਨੂੰ, ਕਿਉਂਕਿ ਅਸੀਂ ਤਾਂ ਅੰਦਰ ਕੰਬਲ 'ਚ ਬੈਠ ਹੀ ਜਾਂਦੇ ਨੇ, ਪਾਪਾ ਬਾਹਰ ਕੰਮ ਕਰਦੇ ਰਹਿੰਦੇ ਸਾਰੇ ਸਾਰਾ ਦਿਨ, ਹਨਾ ਮੰਮਾ?
ਠੀਕ ਹੈ।
ਤੇ ਹੋਰ ਕੀ ਗਾਇਸ, ਮੈਂ ਵੀ ਇੱਕ ਦਿਨ ਦੁਕਾਨ 'ਚ ਕੱਲ ਪਰਸੋਂ ਕੰਮ ਕੀਤਾ ਤੇ ਲੱਤਾਂ ਸੁੰਨ ਹੋ ਗਈਆਂ। ਗਾਇਸ, ਇੰਨੀ ਠੰਡ ਲੱਗੀ ਮੈਨੂੰ ਕਿ ਮੇਰੀ ਅੱਖਾਂ 'ਚੋਂ ਪਾਣੀ ਜਾਣ ਲੱਗ ਗਿਆ।
ਆਹੋ ਗਾਇਸ, ਇਹ ਗੱਲ ਸੱਚ ਆ ਕਿ ਮੰਮਾ ਦੀ ਸੱਚੀ ਅੱਖਾਂ 'ਚ ਪਾਣੀ ਜਾਣ ਲੱਗ ਪਿਆ ਸੀ, ਮਤਲਬ ਸੁੰਨ ਹੋ ਗਈਆਂ ਸੀਗੀਆਂ ਮੰਮਾ ਦੀਆਂ ਅੱਖਾਂ। ਤੇ ਹੁਣ 11 ਵੱਜ ਗਏ ਆ, ਮਨੀਸ਼ਾ ਸਕੂਲ ਗਈ ਆ, ਉਹਦੇ ਪੇਪਰ ਚੱਲਦੇ ਪਏ ਆ ਤੇ ਆ ਜਾਣਾ ਉਹਨੇ ਛੇਤੀ।
ਉਹਨੇ ਆ ਜਾਣਾ। ਉਹਨਾਂ ਨੂੰ 1:15 ਵਜੇ ਛੁੱਟੀ ਹੁੰਦੀ ਆ। ਸਕੂਲ ਤਾਂ ਉਹਨਾਂ ਦਾ 10 ਵਜੇ ਲੱਗਦਾ ਤੇ 3, 3, 3.25 ਘੰਟੇ ਦਾ ਉਹਨਾਂ ਦਾ ਸਕੂਲ ਹੁੰਦਾ ਆ। ਤੇ ਫਿਰ ਅਸੀਂ ਦੇਖਾਂਗੇ ਬਿਗ ਬੌਸ, ਕਿਉਂਕਿ ਗਾਈਜ਼ ਮਨੀਸ਼ਾ ਕਹਿੰਦੀ ਹਨਾ ਹੁਣ ਮਤਲਬ ਇੰਟਰਸਟਿੰਗ ਬਣਿਆ ਬਿਗ ਬੌਸ ਤੇ ਉਹ ਦੇਖਾਂਗੇ। ਮੇਰੇ ਕਹਿੰਦੀ ਮੇਰੇ ਤੋਂ ਮੈਨੂੰ ਇੰਸਟਰਕਸ਼ਨ ਸੀਗੀ, ਕਹਿੰਦੀ ਮੇਰੇ ਤੋਂ ਇਲਾਵਾ ਦੇਖੀ ਨਾ। ਤੇ ਮੰਮਾ ਕਹਿੰਦੇ ਬਿਗ ਬੌਸ ਤਾਂ ਹੁਣ ਵਧੀਆ ਬਣਿਆ, ਦੇਖਿਆ ਮੇਰੇ ਨਾਲ ਇਹਨਾਂ ਨੇ ਵੀ ਦੇਖਣਾ ਸ਼ੁਰੂ ਕਰ ਦਿੱਤਾ ਬਿਗ ਬੌਸ, ਤੇ ਜਿਹਦੀ ਮੈਨੂੰ ਵੀ ਖੁਸ਼ੀ ਆ ਤੇ ਮੈਂ ਵੀ ਬਿਨਾਂ ਝਿਜਕ ਦੇ ਜਾਂ ਕਹਿ ਲਓ ਕਿ ਇਹਨਾਂ ਦੇ ਨਾਲ ਦੇਖ ਸਕਦੀ ਆ। ਗਾਈਜ਼ ਝਿਜਕ ਦੇ ਨਾਲ ਮਤਲਬ ਕਿ ਮੈਂ ਝਿਜਕ ਵਾਲੀ ਗੱਲ ਇਸ ਲਈ ਕੀ ਕਿਉਂਕਿ ਜਦੋਂ ਮੈਂ ਪਹਿਲਾਂ ਦੇਖਦੀ ਹੁੰਦੀ ਸੀ ਨਾ, ਮੰਮਾ ਕਹਿੰਦੇ ਹੁੰਦੇ ਸੀ ਨਾ ਤੈਨੂੰ ਕੀ ਇੰਟਰਸਟ ਲੋਕਾਂ ਦੀਆਂ ਲੜਾਈਆਂ ਵਿੱਚ, ਤੇ ਮਨੀਸ਼ਾ ਵੀ ਕਹਿੰਦੀ ਹੁੰਦੀ ਸੀ ਮਤਲਬ ਕੌਣ ਦੇਖਦਾ ਕਿਸੇ ਦੀਆਂ ਲੜਾਈਆਂ, ਤੇ ਮੈਂ ਉਦੋਂ ਚੁੱਪਚਾਪ ਇਹਨਾਂ ਦੀ ਗੱਲ ਸੁਣ ਲੈਂਦੀ ਹੁੰਦੀ ਸੀ, ਪਰ ਹੁਣ ਨਹੀਂ ਸੁਣਾਂਗੀ ਕਿਉਂਕਿ ਹੁਣ ਇਹ ਵੀ ਮੇਰੇ ਨਾਲ ਦੇਖੂਗੇ। ਗਾਈਜ਼ ਮਨੀਸ਼ਾ ਨੂੰ ਲੈਣ ਨਾ ਪਾਪਾ ਗਏ ਸੀਗੇ ਤੇ ਮੰਮਾ ਪਾਪਾ ਨੂੰ ਕਹਿੰਦੇ ਕਿ ਇਹਨਾਂ ਪੈਸੇ ਲੈ ਜਾਓ, ਤੇ ਨਾ ਉਹ ਜਿਹੜੇ ਮੰਮਾ ਨੂੰ ਕੁਰਕੁਰੇ ਬਹੁਤ ਪਸੰਦ ਆ ਨਾ ਯੈਲੋ ਵਾਲੇ, ਮੰਮਾ ਕਹਿੰਦੇ ਉਹ ਲੈ ਆਈਓ, ਤੇ ਉਹ ਤਾਂ ਮਿਲੇ ਨਹੀਂ ਜਦੋਂ ਪਾਪਾ ਆਏ। ਤੇ ਮਨੀਸ਼ਾ ਕਹਿੰਦੀ ਨਾ ਉੱਥੋਂ ਨਾ ਮੈਂ ਸੀਰਨੀ ਲੈ ਕੇ ਆਈ ਗੋਗਲੇ ਤੇ ਉਹ ਵਾਈਟ ਸੀਰਨੀ, ਮੈਨੂੰ ਲੱਗਾ ਲੰਗਰ ਲੱਗਾ ਹੋਗਾ, ਪਰ ਦੇਖੋ ਲੰਗਰ ਮਤਲਬ ਇਸ ਚੀਜ਼ ਦਾ ਲੰਗਰ ਕਿੱਦਾਂ ਲੱਗ ਸਕਦਾ, ਮੇਰੇ ਦਿਮਾਗ 'ਚ ਇਹ ਗੱਲ ਆਈ ਕਿੱਦਾਂ। ਮਨੀਸ਼ਾ ਇੱਧਰ ਆ।
ਆਈ।
ਗਾਇਸ ਵੇਟ ਕਰੋ,
ਬਹੁਤ ਸਵਾਦ ਆ।
ਖਰੀਦ ਕੇ ਲੈ ਕੇ ਆਏ ਨਾ।
ਨਹੀਂ।
ਉਹਨਾਂ ਮਿੱਠੀ ਇੰਨੀ ਸਵਾਦ ਆ ਨਾ, ਮਿੱਠੀ ਬਹੁਤ
ਗਾਇਸ ਸੱਚੀ ਮੈਨੂੰ ਲੱਗਾ ਕਿ ਲੰਗਰ ਲੱਗਾ,
ਮਿੱਠੀ ਦੇਖੀ, ਮਿੱਠੀ ਜ਼ਿਆਦਾ ਸਵਾਦ ਕਿ ਲੂਣ ਵਾਲੀ?
ਸਵਾਦ ਹੈ।
ਪਰ ਅਨਯੂਜੂਅਲ ਜਿਹਾ ਲੰਗਰ ਮੈਂ ਕਿਉਂ ਕਿਹਾ।
ਗਾਇਸ, ਗਾਇਸ,
ASMR
ਬਹੁਤ ਸਵਾਦ ਆ। ਆਈ ਗਾਇਸ, ਉਹ ਵੀ ਲਗਾ ਦਿਆ।
ਆ ਸਬਜ਼ੀ ਵਾਲੀ ਆ, ਇਹ ਸਬਜ਼ੀ ਉਹਦੇ।
ਗੋਗਲੇ। ਅੱਛਾ
ਖੋਲੀ, ਮੇਰਾ ਹੱਥ ਜੰਮੇ ਆ।
ਆ ਦੇ ਗੋਗਲੇ ਜਿੱਦਾਂ ਦੇ ਹੁੰਦੇ ਆ, ਦੇਖੋ ਗਾਇਸ ਨਹੀਂ ਦੀਦੇ ਪਏ।
ਉਹ ਬੜੇ ਦੀਦੇ ਪਏ। ਆਪਾਂ ਹੋਲੀ ਮੜੇ ਗੋਗਲੇ ਦਾ ਹੀ ਗੋਗਲੇ ਵੀ ਲੈ ਕੇ ਆਂਦੇ ਤੇ ਸਮੀਨੀ ਵੀ। ਮਿੱਠੀ ਵੀ ਬਹੁਤ ਸਵਾਦ, ਲੂਣ ਵਾਲੀ ਬਹੁਤ ਸਵਾਦ ਆ।
ਆਹਾਂ ਕੜਕ ਹੋਣੀ ਨਾ ਕੜਕ।
ਜਿੰਨੇ ਲੂਣ ਵਾਲੀ ਕੜਕ ਆ, ਉਨੀ ਮਿੱਠੀ ਪੋਲੀ ਆ।
ਆ ਦੇਖੋ ਗਾਇਸ,
ਖਾ ਕੇ ਦੇਖ ਰਿਵਿਊ ਦੇ। ਹਾਂ ਤੇ ਗੋਗਲੇ
ਆ ਦੇਖੋ ਗੋਗਲੇ, ਕੋਈ ਨਾ ਤੂੰ ਦੇ ਤਾਂ ਦਿੱਤਾ।
ਕੀ?
ਤੂੰ ਤਾਂ ਦੇਖ।
ਹੂੰ।
ਗਾਇਸ ਆ ਦੰਦ ਮੇਰਾ ਨਹੀਂ ਕੜਕ ਆ, ਕਾਫੀ ਕੜਕ ਆ, ਸਵਾਦ ਆ।
ਪਾਗਲ। ਸਵਾਦ ਆ ਜਾਂ ਨਹੀਂ? ਸਵਾਦ ਆ। ਮੈਂ ਉਦੋਂ ਕੋਲ ਲੈਣੀ।
ਸਵਾਦ ਆ। ਆਪਣਾ ਡਾਇਲੋਗ ਤਾਂ ਮਾਰ।
ਸਵਾਦ ਆ।
ਗਾਇਸ ਮੈਂ ਨਾ ਸੀਰਨੀ ਖਾ ਕੇ ਦੇਖੀ, ਇੰਨੀ ਮਤਲਬ ਲਾਜਵਾਬ ਆ ਨਾ, ਖਸਤਾ ਜੀ ਆ ਨਾ ਮਨੀਸ਼ਾ।
ਜਾਂ ਤੇਲ ਹੈ ਨਹੀਂ ਉਹਦੇ ਵਿੱਚ।
ਤੇਲ ਜਿਹਾ ਹੈ ਨਹੀਂ ਜਿੱਦਾਂ।
ਮਤਲਬ ਤਾਜੀ ਤਾਜੀ ਬਣਾਉਂਦੇ, ਉਹ ਜਿਹੇ ਹੋਰ ਵੀ ਸਮਾਨ ਬਣਾਉਂਦੇ ਪਏ ਸੀ ਆਪਣੀ ਦੁਕਾਨ ਦਾ।
ਸਾਡੇ ਸਕੂਲ ਵਾਲੀ ਹੈ ਦੁਕਾਨ ਇਹ, ਤੇ ਮਤਲਬ ਉੱਥੇ ਹੋਰ ਵੀ ਕਈ ਦੁਕਾਨਾਂ ਆ ਪਰ
ਨਹੀਂ, ਉੱਥੇ ਮਤਲਬ ਜਿੱਦਾਂ ਮਠਾਈ ਵਾਲੀ ਦੁਕਾਨ, ਹਲਵਾਈਆਂ ਦੁਕਾਨਾਂ, ਪਰ ਇਹ ਜਿਹੜੀ ਦੁਕਾਨ ਆ ਇੱਥੇ ਮਤਲਬ ਸੀਨੀ ਭਾਜੀ ਵਗੈਰਾ ਇਦਾਂ ਦਾ ਹੀ ਸਮਾਨ ਆ, ਲੱਡੂ ਵਗੈਰਾ।
ਅੱਛਾ ਮਤਲਬ ਇੱਥੇ
ਮਤਲਬ ਜੋ ਸਮਝ ਲਓ ਵਿਆਹ ਦੇ
ਨਮਕੀਨ ਸਮਾਨ ਮਿਲਦਾ ਇੱਥੇ ਜ਼ਿਆਦਾ।
ਗਾਇਸ, ਠੰਡ ਨਾ ਮੇਰੇ ਹੱਥ ਤੇ ਪੈਰ ਜੰਮੇ ਪਏ, ਇਸ ਲਈ ਮੈਂ ਸੋਚਿਆ ਮੈਂ ਹੀਟਰ ਲਾ ਲੈਣੀ ਹੈ ਤੇ ਸਵਿਚ ਤਾਂ ਲੱਗੇ ਹੋਏ ਜੋ ਸਹੀ ਆ। ਹਾਰਡ ਵੀ ਬਹੁਤ ਆ, ਮੇਰੇ ਤੋਂ ਤਾਂ ਲੱਗਣਾ ਵੀ ਨਹੀਂ ਸੀਗਾ ਤੇ ਮੇਰੇ ਹੱਥ ਬਹੁਤ ਜ਼ਿਆਦਾ ਠੰਡੇ ਆ। ਤੇ ਮੈਂ ਹੁਣ ਇਹਨੂੰ ਮਤਲਬ ਲਾ ਕੇ ਥੋੜਾ ਹੀਟਰ ਸੇਕ ਲੈਣੀ ਤੇ ਥੋੜਾ ਆਨੰਦ ਲੈ ਲੈਣੀ ਹੀਟਰ ਦਾ।
ਗਾਈਜ਼, 1:15 ਤੋਂ ਵੀ ਉੱਪਰ, ਮਤਲਬ ਆਲਮੋਸਟ 1:30 ਵੱਜਣ ਵਾਲਾ, ਤੇ ਅਸੀਂ ਸਵੇਰ ਦਾ ਖਾਣਾ ਵੀ ਨਹੀਂ ਖਾਧਾ ਕਿਉਂਕਿ ਕੰਮ ਥੋੜਾ ਸੀਗਾ ਜ਼ਿਆਦਾ ਤੇ ਉਹਦੇ ਕਰਕੇ ਫਿਰ ਮੰਮਾ ਬਣਾ ਨਾ ਸਕੀ ਤੇ ਨਾ ਹੀ ਮੈਂ ਹੀ ਬਣਾ ਸਕੀ। ਮੰਮਾ ਕਹਿੰਦੇ ਕਿ ਨਾ ਤੂੰ ਇੱਦਾਂ ਕਰ, ਤੂੰ ਪ੍ਰੈਸ ਦਾ ਕੰਮ ਕਰ ਲੈ ਜਿਹੜਾ ਬਾਕੀ ਰਹਿ ਗਿਆ, ਤੇ ਮੈਂ ਰੋਟੀ ਬਣਾ ਲੈਂਦੀ ਆ। ਤੇ ਹੁਣ ਮੰਮਾ ਇੱਧਰ ਮੱਕੀ ਦੀ ਰੋਟੀ ਬਣਾਉਂਦੇ ਪਏ ਆ।
ਗਾਇਸ, ਮੈਂ ਕਿਹਾ ਜਲਦੀ ਜਲਦੀ ਚ ਕਰ ਲਈਏ।
ਆ ਦੇਖੋ, ਕੁਛ ਕੁ ਤਾਂ ਮੰਮਾ ਨੇ ਬਣਾ ਕੇ ਰੱਖ ਲਈਆਂ, ਇੰਨੀਆਂ ਬਣਾਉਣੀਆਂ।
ਬਸ ਇੰਨੀਆਂ ਹੀ ਬਣਾਉਣੀਆਂ। 6 ਰੋਟੀਆਂ ਬਣਾਈਆਂ, ਦੋ ਮਨੀਸ਼ਾ ਲਈ ਕਣਕ ਦੀਆਂ।
ਓਕੇ। ਤੇ ਕਿਉਂਕਿ ਮਨੀਸ਼ਾ ਖਾਂਦੀ ਨਹੀਂ ਹੈਗੀ ਮੱਕੀ ਦੀ ਰੋਟੀ, that's why ਤੇ ਉਹ ਖਾ ਵੀ ਨਹੀਂ ਸਕਦੀ। ਹਾਂਜੀ, ਡੋਲੀ ਚਲੀ ਗਈ ਉੱਧਰ।
ਗਾਇਸ, ਡੋਲੀ ਨਾ ਬਿੱਲ ਕੱਟਣਾ ਇਸ ਨੇ ਇੱਧਰ ਮਗਰ ਮਗਰ ਮਗਰ। ਮੈਂ ਕਿਹਾ ਇਹਨੂੰ ਪਹਿਲਾਂ ਬਿੱਲ ਕੱਟ ਕੇ ਦੋ।
ਅੱਛਾ।
ਗਾਇਸ, ਮੈਂ ਤੇ ਮੰਮਾ ਅੰਦਰ ਆ ਤੇ ਪਾਪਾ ਤੇ ਮੋਨਾ ਬਾਹਰ ਕੋਈ ਗੱਲ ਕਰਦੇ ਸੀ ਤੇ ਪਤਾ ਨਹੀਂ ਕਿਸ ਚੀਜ਼ ਦੀਆਂ ਮੁਬਾਰਕਾਂ ਦਿੰਦੀ ਪਈ, ਦੱਸ
ਗਾਇਸ, ਮੁਬਾਰਕਾਂ
ਕੀ ਕੋਈ। ਗਾਇਸ, ਪੱਕਾ ਟੁੱਟੀ ਗੱਲ ਹੋਣੀ ਹੈ, ਟੁੱਟੀ ਜੀ।
ਮੁਬਾਰਕਾਂ। ਬਸ ਪਤਾ ਕਿਸ ਗੱਲੋਂ?
ਹਾਂ,
ਫਾਈਨਲੀ 6-7, ਅੰਮਾ ਕਿੰਨੇ ਟਾਈਮ ਹੋ ਗਿਆ ਆਪਣੇ ਸਕੂਟਰੀ ਲਈ ਨੂੰ?
ਕਾਫੀ ਟਾਈਮ ਹੋ ਗਿਆ, 5-6 ਸਾਲ ਹੋ ਗਏ ਨੇ।
ਵੱਧ ਹੀ ਹੋ ਗਿਆ 7।
6 ਸਾਲ,
ਗਾਇਸ, ਇਹਨਾਂ 7-8 ਸਾਲਾਂ ਚ ਨਾ ਸਾਡੀ ਸਕੂਟਰੀ ਅੰਮਾ ਹੁਣ 10,000 ਕਿਲੋਮੀਟਰ ਹੋਣ ਵਾਲੇ ਕੰਪਲੀਟ।
ਓ ਮਾਈ ਗॉड, ਸ਼ੁਕਰ ਆਏ ਤੇ 10,000 ਕਿਲੋਮੀਟਰ ਕੰਪਲੀਟ ਹੋਏ। ਅਸੀਂ ਸਕੂਟਰੀ ਬਹੁਤ ਘੱਟ ਚਲਾਉਂਦੇ ਨਾ, ਇਸ ਲਈ ਮਤਲਬ ਅਸੀਂ ਕਿਤੇ ਪਰ ਲੈ ਕੇ ਨਹੀਂ ਜਾਂਦੇ।
ਪਾਰਟੀ ਤੋਂ ਬਣਦੀ ਹੈ,
6 ਸਾਲ ਹੋ ਗਏ ਹੋਣੇ।
ਨਾ ਇਹ ਚ ਕਾਹਦੀ ਪਾਰਟੀ ਹੈ?
ਪਾਰਟੀ ਤੋਂ ਬਣਦੀ ਹੈ। ਮਜ਼ਾਕ ਕਰਦੀ ਪਈ ਆ।
10,000 ਕਿਲੋਮੀਟਰ ਚੱਲ ਚੱਲੀ, ਪਰ ਹਜੇ ਚੱਲੀ ਨਹੀਂ, ਮਤਲਬ ਚੱਲਣ ਵਾਲੀ ਹੋਣੀ ਆ। ਤੇ ਮਮਾ ਆਪਣਾ ਕੰਮ ਕਰਦੇ ਪਏ ਆ।
ਗਾਇਸ, ਸਾਨੂੰ ਨਾ 6 ਸਾਲ ਤੋਂ ਜ਼ਿਆਦਾ ਹੀ ਹੋ ਗਏ ਐਕਟਿਵਾ ਲਈ ਨੂੰ, ਤੇ 6-7 ਸਾਲਾਂ 'ਚ ਇੰਨੀ ਕੀ ਚੱਲੀ।
ਕਿਉਂਕਿ ਅਸੀਂ ਮਤਲਬ ਇੱਦਾਂ ਸ਼ਹਿਰ ਨਹੀਂ ਲੈ ਕੇ ਜਾਈਦਾ, ਮਤਲਬ ਕਿਸੇ ਹੋਰ ਸ਼ਹਿਰ ਲੈ ਗਏ, ਸਕੂਲੋਂ ਘਰੇ, ਘਰੋਂ ਸਕੂਲੇ ਬਸ, ਜਾਂ ਆਲੇ ਦੁਆਲੇ ਲੋਕਲ ਬਹੁਤਾ ਥੋੜ੍ਹਾ ਬਹੁਤਾ, ਇਸ ਲਈ ਤਾਂ ਘੱਟ ਚੱਲਦੀ ਸਾਡੀ ਸਕੂਟਰੀ। ਤੇ ਹੈਗੀ ਨਵੀਂ ਆ ਮਤਲਬ ਹਜੇ ਸਾਡੀ ਸਕੂਟਰੀ।
ਆ ਕੰਬਲ ਪਰਾ ਕਰ ਆਪਣਾ ਪਹਿਲਾਂ।
ਉੱਦਾਂ ਉਹਦਾ ਰੰਗ ਰੁੰਗ ਫਿੱਕਾ ਜਿਹਾ ਹੋ ਗਿਆ, ਉੱਦਾਂ ਨਵੀਂ ਆ, ਮਤਲਬ ਥੋੜ੍ਹੀਆਂ ਝਰੀਟਾਂ ਝਰਾਟਾਂ ਜਿਹੀਆਂ ਪੈ ਗਈਆਂ। ਉਹ ਕਹਿੰਦੇ ਹੁੰਦੇ ਵੀ ਉਹ ਪਤਾ ਨਹੀਂ ਕੀ ਲਾ ਲਓ ਨਾ ਸਹੀ ਹੋ ਜਾਣੀ ਹੁੰਦੀ ਆ, ਤੇ ਸ਼ਾਇਦ ਅਸੀਂ ਉਹ ਲਾਵਾਂਗੇ। ਪਾਪਾ ਬਾਜ਼ਾਰ ਗਏ, ਮਸ਼ੀਨ ਜਿੱਦਾਂ ਕਿ ਤੁਹਾਨੂੰ ਦੱਸਿਆ ਨਹੀਂ ਕਰੇ, ਮਸ਼ੀਨ ਖਰਾਬ ਹੋਈ ਸੀ, ਪਾਪਾ ਨੇ ਸਹੀ ਕਰਾਈ, ਉਹ ਫੇਰ ਸਹੀ ਨਹੀਂ ਹੋਈ ਤੇ ਪਾਪਾ ਹੁਣ ਉਹਨੂੰ ਲੈਣ ਗਏ ਆ, ਸ਼ਾਇਦ ਸਹੀ ਹੋ ਗਈ ਹੋਊ।
ਸੂਟ ਕਿੱਥੇ ਰੱਖੇ?
ਚੱਪਲਾਂ ਮੇਰੀਆਂ ਇੱਥੇ ਬਾੜਤੀਆਂ, ਮੇਰੇ ਬੂਟ।
ਉਹਦੇ ਵਿੱਚ।
ਕੱਢ ਲਾ।
ਕੀ ਆ, ਉੱਥੇ ਛੇਤੀ ਨਹੀਂ ਨਿਕਲਦੇ ਰਹਿੰਦੇ।
ਨਿਕਲ ਤਾਂ ਜਾਂਦੇ ਆ ਨਾ, ਛੇਤੀ ਨਹੀਂ ਨਾ ਨਿਕਲਦੇ, ਥੋੜੇ ਇੰਪੋਸੀਬਲ ਥੋੜੇ ਕਿ ਨਿਕਲਦੇ ਹੀ ਨਹੀਂ।
ਗਾਇਸ, ਹੁਣ ਹੋ ਚੁੱਕੀ ਆ ਰਾਤ। ਹੁਣ ਨਾ ਇੱਕ ਤਾਂ ਗਾਇਸ ਇੰਨੀ ਠੰਡ ਆ ਇੱਥੇ, ਮੇਰੇ ਪੈਰ ਭਟੂਰੇ ਵਾਂਗੂ ਸੁੱਜੇ ਪਏ ਆ ਤੇ ਤੂੰ ਮੰਮਾ ਨੇ ਸਨੋ ਵਾਲੀ ਵੀਡੀਓ ਲਾ ਲਈ ਆ ਹੋਰ ਠੰਡ ਫੀਲ ਕਰਾਉਣ ਲਈ। ਤੇ ਮੰਮਾ ਤੁਸੀਂ ਸਹੀ ਨਹੀਂ ਕੀਤਾ ਇਦਾਂ ਕਰਕੇ।
ਚੱਲ ਕੋਈ ਨਾ।
ਆਪ ਤਾਂ ਮੰਮਾ ਠੰਡ ਠੰਡ ਲੱਗਦੀ ਨਹੀਂ, ਸਾਨੂੰ ਤਾਂ ਭਰਾਵਾ ਲੱਗਦੀ ਆ। ਤੇ ਹਨਾ ਮੇਰੇ ਪੈਰ ਗਾਇਸ ਇੰਨੇ ਸੁੱਜੇ ਪਏ, ਇੰਨੇ ਸੁੱਜੇ ਪਏ, ਮੰਮਾ ਬਿਆਨ ਕਰ ਮੇਰੇ ਪੈਰ ਕਿੰਨੇ ਸੁੱਜੇ।
ਗਾਇਸ, ਇਹਦੇ ਪੈਰ ਸੁੱਜੇ ਆ ਨਾ, ਖਾਸ ਕਰਕੇ ਉਂਗਲਾਂ ਨਹੀਂ, ਖਾਸ ਕਰਕੇ ਉਂਗਲਾਂ ਤੋਂ ਉੱਪਰ ਜਿਹੜਾ ਏਰੀਆ ਨਹੀਂ ਹੁੰਦਾ, ਪੈਰਾਂ ਦੀ ਛੱਤ ਸੁੱਜੀ ਹੈ ਇਹਦੇ।
ਛੱਤ, ਪੈਰਾਂ ਦੀ ਛੱਤ,
ਤੇ ਇਹਦਾ ਮਤਲਬ ਸੱਚੀ ਦੱਸਾਂ ਤਾਂ ਬਹੁਤ ਕਿਊਟ ਲੱਗਦਾ ਪਿਆ ਸੀ ਪੈਰ, ਮੋਟੂ ਜਿਹਾ।
ਹਨਾ ਜਿੱਦਾਂ ਨਿਆਣੇ ਦੇ ਨਹੀਂ ਹੁੰਦੇ ਮੋਟੇ ਮੋਟੇ ਪੈਰ, ਉਦਾਂ ਲੱਗਦਾ ਪਿਆ ਸੀ। ਤੇ ਪਰ ਦੁਖਦੇ ਵੀ ਬਹੁਤ ਪਏ ਮੇਰੇ ਪੈਰ।
ਆ ਦੇਖੇ ਹਿਰਨ ਵੀਡੀਓ 'ਚ।
ਤੇ ਵੀਡੀਓ 'ਚ ਮੰਮਾ ਨੇ ਹਿਰਨ ਦੱਸ ਗਿਆ ਤੇ ਮੰਮਾ ਉਹ ਦਿਖਾਉਂਦੇ ਪਏ, ਉਹ ਦੇਖ ਹਿਰਨ ਹੀ ਆ।
ਨਹੀਂ ਮੈਂ ਹਿਰਨ ਹਿਰਨ ਹੀ ਆ। ਹਾਂ,
ਤੇ ਹਨਾ ਗਾਇਸ ਮੇਰੇ ਪੈਰ ਬਹੁਤ ਸੁੱਜੇ ਪਏ ਤੇ ਦੁਖਦੇ ਵੀ ਬਹੁਤ ਆ। ਸੋਚਿਆ ਸੀ ਮੈਂ ਟਕੋਰ ਕਰੂੰਗੀ ਪਰ ਮੈਂ ਕੀਤੀ ਨਹੀਂ, ਤੇ ਚਲੋ ਕੋਈ ਨਹੀਂ।
ਮੇਰੇ ਵੀ ਹੋਏ ਸੀ, ਮੇਰੇ ਆਪ ਹੀ ਹਟ ਗਏ ਸੀ।
ਪਰ
ਗਾਇਸ, ਮੇਰੇ ਹਮੇਸ਼ਾ ਹੀ ਸੁੱਜਦੇ ਪੈਰ ਵੀ, ਹੱਥ ਵੀ। ਦੇਖੋ ਮੇਰੀ ਉਂਗਲਾਂ ਸੁੱਜੀਆਂ ਆ ਵੀ ਦੋ। ਤੇ ਹਨਾ ਕੀ ਕਹਿੰਦੇ ਹੁੰਦੇ ਆ, ਮੇਰੇ ਆਪ ਹੀ ਹਟ ਗਏ ਪੈਰ ਤੇ ਫਿਰ ਮੈਂ ਕੀਤੀ ਨਹੀਂ ਉਹ ਨੁਸਖਾ ਨੁਕਤਾ।
ਮਤਲਬ ਮੇਰੇ ਜਿੱਦਾਂ ਹੱਥ ਤਾਂ ਨਹੀਂ ਮੇਰੇ ਸੁੱਜਦੇ ਹੁੰਦੇ, ਮੇਰੇ ਪੈਰ ਸੁੱਜਦੇ ਹੁੰਦੇ। ਤੇ ਐਤਕੀ ਤਾਂ ਅੱਗੇ ਤਾਂ ਮੇਰੇ ਮਤਲਬ ਉਂਗਲੇ ਉਂਗਲੇ ਸੁੱਜਦੇ ਨੇ, ਐਤਕੀ ਤਾਂ ਮੇਰੇ ਪੈਰ ਉੱਪਰੋਂ ਬਹੁਤ ਮੋਟੇ ਤਰੀਕੇ ਨਾਲ ਸੁੱਜਿਆ ਪਿਆ, ਜਿੱਦਾਂ ਨਿੱਕੇ ਨਿੱਕੇ ਨਿਆਣੇ ਦੇ ਹੁੰਦੇ, ਨਿਆਣੇ ਦੇ ਨੀ ਹੁੰਦੇ ਉੱਪਰੋਂ ਫੁੱਲੇ ਫੁੱਲੇ ਜਿਹੇ, ਉੱਦਾਂ ਸੁੱਜੇ ਆ ਮੇਰੇ ਪੈਰ।
ਚਰਬੀਦਾਰ ਪੈਰ ਹੁੰਦੇ।
ਤੇ ਹੁਣ ਪਤਾ ਨਹੀਂ ਕਦੋਂ ਸਹੀ ਹੋਊਗੇ, ਸ਼ਾਇਦ ਮੈਂ ਕੱਲ੍ਹ ਟਕੋਰ ਕਰਾਂ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ ਹਾਂ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਊਗਾ।
ਇਹਨਾਂ ਦਾ ਟਰੱਕ ਹੀ ਨਹੀਂ ਸੂਟ ਹੋਇਆ।
ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਣਾ vlog 'ਚ, ਬਾਏ।